ਆਪਣਿਆਂ ਨੂੰ ਦੂਰ ਕਰਨ ਤੇ ਨੇੜੇ ਕਰਨ ਬਗਾਨੇ ਨੂੰ, ਮਾੜੇ ਹੋ ਗਏ ਆਪ ਤੇ ਕਹਿਣ ਜ਼ਮਾਨੇ ਨੂੰ, ਮਾੜੇ ਹੋ ਗਏ ਲੋਕ ਤੇ ਕਹਿਣ ਜ਼ਮਾਨੇ ਨੂੰ। ਅੰਬਰਾਂ ਉੱਤੇ ਤਾਰੇ ਲੋਕੋ, ਧਰਤੀ ਤੇ ਕਿਉਂ ਤਾਰੇ ਨਹੀਂ? ਗੀਤਾ ਤੇ ਕੁਰਾਨ ਨੀ ਪਲਟੇ, ਪਲਟੇ ਵੇਦ ਵਿਚਾਰੇ ਨਹੀਂ। ਉਹੀ ਸਾਲ ਮਹੀਨੇ ਚੱਲਦੇ, ਉਹੀ ਵਾਰ ਨਿਸ਼ਾਨੇ ਨੂੰ, ਮਾੜੇ ਹੋ ਗਏ ਆਪ ਤੇ ਕਹਿਣ ਜ਼ਮਾਨੇ ਨੂੰ, ਮਾੜੇ ਹੋ ਗਏ ਲੋਕ ਤੇ ਕਹਿਣ ਜ਼ਮਾਨੇ ਨੂੰ। ਅੰਬਰਾਂ ਉੱਤੇ ਤਾਰੇ ਲੋਕੋ, ਧਰਤੀ ਤੇ ਕਿਉਂ ਤਾਰੇ ਨਹੀਂ? ਗੀਤਾ ਤੇ ਕੁਰਾਨ ਨੀ ਪਲਟੇ, ਪਲਟੇ ਵੇਦ ਵਿਚਾਰੇ ਨਹੀਂ। ਉਹੀ ਸਾਲ ਮਹੀਨੇ ਚੱਲਦੇ, ਉਹੀ ਵਾਰ ਨਿਸ਼ਾਨੇ ਨੂੰ, ਮਾੜੇ ਹੋ ਗਏ ਆਪ ਤੇ ਕਹਿਣ ਜ਼ਮਾਨੇ ਨੂੰ, ਮਾੜੇ ਹੋ ਗਏ ਆਪ। ਸਾਧੂ ਕਾਹਦਾ ਲੋਕੋ ਜਿਹਦੇ ਪੱਲੇ ਧਰਮ ਨਹੀਂ, ਜਿਹਨੇ ਗਲ ਵਿੱਚ ਚੁੰਨੀ ਪਾ ਲਈ, ਮਾਪਿਆਂ ਦੀ ਕੋਈ ਸ਼ਰਮ ਨਹੀਂ। ਪੇਕਿਆਂ ਦੇ ਪਿੰਡ ਕੁੜੀ ਕੁਵਾਰੀ ਲਾਉਂਦੀ ਫਿਰੇ ਜਰਾਨੇ ਨੂੰ, ਮਾੜੇ ਹੋ ਗਏ ਆਪ ਤੇ ਕਹਿਣ ਜ਼ਮਾਨੇ ਨੂੰ, ਮਾੜੇ ਹੋ ਗਏ ਆਪ। ਆਪ ਮੁਹਾਰੀ ਹੋ ਗਈ ਦੁਨੀਆ ਛੱਡ ਕੇ ਦੀਨ ਤੇ ਧਰਮਾਂ ਨੂੰ, ਪੈਸਾ ਪੈਸਾ ਫਿਰੇ ਕੂਕਦੀ ਭੁੱਲ ਕੇ ਲਾਜਾਂ ਸ਼ਰਮਾਂ ਨੂੰ। ਮੰਦਰ ਮਸੀਤੀ ਕੋਈ ਨਹੀਂ ਜਾਂਦਾ, ਜਾਂਦੇ ਨੇ ਮੈਖਾਨੇ ਨੂੰ, ਮਾੜੇ ਹੋ ਗਏ ਲੋਕ ਤੇ ਕਹਿਣ ਜ਼ਮਾਨੇ ਨੂੰ, ਮਾੜੇ ਹੋ ਗਏ ਲੋਕ। ਆਦਣੀਆਂ ਵਾਲਾ ਘਾਰੂ ਕਹਿੰਦਾ ਮੇਰੇ ਤਾਂ ਕੁਝ ਪੱਲੇ ਨਹੀਂ, ਬਹਿ ਕੇ ਜਿੰਨਾ ਸਿਮਰਨ ਕਰਿਆ ਉਹ ਸਿਦਕਾਂ ਤੋਂ ਹੱਲੇ ਨਹੀਂ। ਸੋਚ ਸਮਝ ਕੇ ਵਰਤ ਤੇਜਿਆ, ਸੋਚ ਸਮਝ ਕੇ ਵਰਤ ਤੇਜਿਆ ਰੱਬੀ ਇਸ ਖਜ਼ਾਨੇ ਨੂੰ, ਮਾੜੇ ਹੋ ਗਏ ਲੋਕ ਤੇ ਕਹਿਣ ਜ਼ਮਾਨੇ ਨੂੰ, ਮਾੜੇ ਹੋ ਗਏ ਆ।
ਹਾਂਜੀ ਦੋਸਤੋ, ਤੁਸੀਂ ਮੇਰੇ ਨਾਲ ਜਿਹੜੀ video ਵੇਖ ਰਹੇ ਹੋ ਪਿੰਡ ਆਧਨੀਆਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ, ਤੇ ਮੇਰੇ ਨਾਲ ਨੇ ਜੀ ਆਪਣੇ writer ਸਾਹਿਬ, klakar ਸਾਹਿਬ, ਸਾਡੇ ਬਾਬਾ ਜੀ ਤੇਜਾ ਘਾਰੂ ਜੀ ਆਧਨੀਆਂ, ਤੇ ਅੱਜ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਬਾ ਜੀ, ਜੇ ਆਪਾਂ ਗੱਲ ਕਰੀਏ ਵੀ ਤੁਸੀਂ ਅਹ, ਤੁਹਾਨੂੰ ਇਹ ਸ਼ੌਂਕ ਕਿਹੜੀ ਉਮਰ ਤੋਂ ਪਿਆ ਸੀ?
ਇਹ ਜੀ ਇਕਿਆਸੀ ਬਿਆਸੀ ਤੋਂ ਸ਼ੌਕ ਪਿਆ ਮੈਨੂੰ,
ਹਾਂਜੀ।
ਤੇ ਬਿਆਸੀ 'ਚ ਮੇਰੀ ਪਹਿਲੀ ਕੈਸਟ ਹੋ ਗਈ।
ਅੱਛਾ, ਉਹਦੀ।
ਹਾਂਜੀ, ਪੂਰੀ ਕੈਸਟ ਹੋ ਗਈ, ਜਿਹੜੀ ਦੇ ਨਾਂ ਸੀ ਮੇਰੇ ਤੇਰੇ ਨਾਲ ਹਾਸੇ ਹਾਸੇ ਮਿੱਠੜੇ ਪਤਾਸੇ। ਕਿਹੜੀ ਗੱਲੋਂ ਨਾ ਬੁਲਾਇਆ ਬੋਲੇ ਕੱਲ੍ਹ ਦਾ, ਇੱਕ ਵਾਰੀ ਦੱਸ ਬੋਲ ਕੇ ਗੁੱਸਾ ਸੋਹਣੇ ਮਨਾ ਲਿਆ, ਕਿਹੜੀ ਗੱਲ ਦਾ।
ਅੱਛਾ ਬਾਬਾ ਜੀ, ਇਹ ਗਾਣਾ ਤੁਸੀਂ ਆਪ ਗਾਇਆ ਸੀ ਕਿ ਕਿਸੇ ਨੂੰ ਦਿੱਤਾ ਸੀ ਲਿਖ ਕੇ?
ਨਹੀਂ ਜੀ, ਕਿਸੇ ਕਲਾਕਾਰ ਨੇ ਗਾਇਆ, ਉਹਦਾ ਨਾਮ ਅਵਤਾਰ ਧਾਲੀਵਾਲ।
ਅੱਛਾ, ਕੀ ਨਾਮ ਸੀ ਉਹਨਾਂ ਦਾ ਜੀ? ਅਵਤਾਰ ਧਾਲੀਵਾਲ ਜੀ।
ਹਾਂਜੀ।
ਤੇ ਉਦੋਂ ਤੁਹਾਡੀ ਉਮਰ ਜੇ ਵੇਖੀਏ ਕਿੰਨੀ, ਹੁਣ ਹੁਣ ਕਿੰਨੀ ਹੈ ਤੇ ਉਦੋਂ ਕਿੰਨੀ ਕੁ ਹੋਊਗੀ, ਕੋਈ ਆਈਡੀਆ?
ਕੀ ਉਮਰ ਹੈ ਉਦੋਂ?
ਹਾਂਜੀ ਹਾਂਜੀ।
ਉਦੋਂ ਉਮਰ ਮੇਰੀ ਸੂਤ ਸੀ, ਹੁਣ ਤਾਂ ਜ਼ਿਆਦਾ ਹੋ ਗਈ, ਹੁਣ ਤਾਂ ਲੰਘ ਹੀ ਚੁੱਕੀ ਹੈ।
ਅੱਛਾ, ਲੰਘ ਚੁੱਕੀ ਹੈ, ਦੱਸਣੀ ਨਹੀਂ ਕਿੰਨੀ ਹੈ।
ਹਾਂਜੀ ਹਾਂਜੀ, ਹੁਣ ਤਾਂ ਛਿਹੱਤਰ ਛਿਹੱਤਰ ਦੇ ਨੇੜੇ ਹੋਈ ਪਈ ਹੈ।
ਅੱਛਾ, ਚਲੋ ਛਿਹੱਤਰ ਸਤੱਤਰ ਦੇ ਨੇੜੇ ਆ, ਤੇ ਤੁਸੀਂ ਬਾਕੀ ਘਟਾ ਲਿਓ ਜਿਹੜੀ ਆਪਾਂ ਗੱਲ ਕਰ ਰਹੇ ਆ।
ਹਾਂਜੀ,
ਤੇ ਇਹ ਤੋਂ ਇਲਾਵਾ ਵੀ ਹੋਰ ਤੁਸੀਂ ਕਿਹਨੂੰ ਕਿਹਨੂੰ ਗਾਣੇ ਦਿੱਤੇ ਆ ਜੀ ਲਿਖ ਕੇ, ਜਿਹੜੇ ਅੱਜ ਕੱਲ੍ਹ ਦੇ ਮੁੰਡੇ ਆਪਣੇ ਗਾਉਂਦੇ ਆ ਜੀ ਉਹਨਾਂ ਚੋਂ?
ਘੱਟ ਤੋਂ ਘੱਟ ਵੀਹ ਗਾਣੇ ਅਲੀ ਨੇ ਗਾਏ ਆ।
ਹਾਂਜੀ। ਆਪਣੇ ਰਹਿਮਤ ਅਲੀ ਸਾਹਿਬ ਨੇ, ਸਾਡੇ ਪਿੰਡ ਦੇ ਕਲਾਕਾਰ ਨੇ ਜੀ, ਬਹੁਤ ਵਧੀਆ ਗਾਉਂਦੇ ਨੇ ਬਾਈ ਰਹਿਮਤ ਅਲੀ ਜੀ ਖਾਨ ਸਾਹਿਬ, ਉਹਨਾਂ ਨੇ ਗਾਣੇ ਗਾਏ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਬਾ ਜੀ, ਤੁਸੀਂ ਆਪ ਵੀ ਕੋਸ਼ਿਸ਼ ਕਰੀਏ ਕਦੇ ਗਾਣਾ ਕੱਢਣ ਦੀ ਕਿ ਨਹੀਂ ਕਰੀ?
ਨਹੀਂ ਜੀ, ਆਪ ਕੋਸ਼ਿਸ਼ ਨਹੀਂ ਕਰੀ।
ਹਾਂਜੀ
ਅਲੀ ਵੀ ਮੈਨੂੰ ਇਹ ਗੱਲ ਆਂਹਦਾ ਰਿਹਾ ਵੀ ਆਵਾਜ਼ ਤੇਰੀ ਬਹੁਤ ਵਧੀਆ, ਤੇ ਸਟੂਡੀਓ ਵਾਲੇ ਵੀ ਆਂਹਦੇ ਰਹੇ ਵੀ ਬਾਪੂ ਤੂੰ ਆਪ ਕਰਾ।
ਹਾਂਜੀ। ਵਾਕਈ ਬਹੁਤ ਵਧੀਆ ਜੀ। ਹਾਂਜੀ, ਸਹੀ ਗੱਲ।
ਮੈਂ ਕਿਹਾ ਮੇਰੀ ਉਮਰ ਨਹੀਂ ਹੈਗੀ ਹੁਣ।
ਹਾਂਜੀ ਹਾਂਜੀ ਹਾਂਜੀ। ਚਲੋ ਪ੍ਰਮਾਤਮਾ ਨੇ ਕਰਨਾ ਹੁੰਦਾ ਜੀ, ਕੀ ਪਤਾ ਬੰਦੇ ਦਾ ਕਦੋਂ ਸਬੱਬ ਬਣ ਜੇ।
ਹਾਂਜੀ ਹਾਂਜੀ
ਮੈਂ ਹਮੇਸ਼ਾ ਹੀ ਗੱਲ ਆਣਾ ਹੁਣ ਆਪਣੇ ਪਿੰਡਾਂ 'ਚ ਬਹੁਤ ਟੈਲੈਂਟ ਆ ਜਿਹੜਾ ਕਿਸੇ ਕਾਰਨਾਂ ਕਰਕੇ, ਮਜਬੂਰੀਆਂ ਕਰਕੇ ਬਾਹਰ ਨਹੀਂ ਆ ਸਕਦਾ।
ਹਾਂਜੀ
ਤੇ ਚਲੋ ਅੱਜ ਸਾਨੂੰ ਮੌਕਾ ਮਿਲਿਆ ਵੀਡੀਓ ਬਣਾਉਣ ਦਾ, ਤੇ ਕੋਸ਼ਿਸ਼ ਕਰ ਰਹੇ ਹਾਂ ਵੀ ਬਹੁਤ ਵਧੀਆ ਜਿਹੜੀ ਵੀਡੀਓ ਤੁਹਾਡੇ ਤੱਕ ਲੈ ਕੇ ਅੱਗੇ ਅਸੀਂ।
ਹਾਂਜੀ ਹਾਂਜੀ।
ਤੇ ਬਾਬਾ ਜੀ, ਤੁਸੀਂ ਮਤਲਬ ਹਰੇਕ ਤਰੀਕੇ ਦਾ ਗਾਣੇ ਵੀ ਲਿਖ ਲੈਂਦੇ ਹੋ ਤੇ ਦੂਜੋਂ ਵੀ?
ਦਗਾਣੇ ਬਹੁਤ ਲਿਖੇ ਹੈ, ਦਗਾਣੇ ਵੀ ਲਿਖੇ ਹੈ, ਪਰ ਦਗਾਣਾ ਇਕੱਲੇ ਨੂੰ ਗਾਉਣਾ ਬਹੁਤ ਔਖਾ ਹੈ।
ਹਾਂਜੀ ਹਾਂਜੀ ਹਾਂਜੀ। ਹਾਂ, ਇਕੱਲੇ ਨੂੰ ਨਹੀਂ ਗਾਈਦਾ ਜੀ, ਇਹ ਤਾਂ ਸਹੀ ਗੱਲ ਹੈ ਜੀ, ਜੋੜੀ 'ਚ ਹੀ।
ਬਹੁਤ ਵਧੀਆ, ਕਸਰ ਨਹੀਂ ਛੱਡੀ, ਕੋਈ ਨਹੀਂ ਛੱਡੀ।
ਹਾਂ, ਅੱਛਾ ਜੀ। ਅੱਛਾ ਜੀ। ਤੇ ਹੁਣ ਤੁਹਾਡੇ ਕੋਲ ਕਿੰਨੇ ਗਾਣੇ ਲਿਖੇ ਪਏ ਹੋਣੇ ਜੀ ਅੱਜ ਦੀ ਡੇਟ 'ਚ?
ਮੇਰੇ ਕੋਲ ਜਾਏ ਨਾ ਪੁੱਛੋ ਗਾਣੇ ਕਿੰਨੇ ਹੋ ਗਏ, ਐਂ ਪੁੱਛੋ ਵੀ ਕਾਪੀਆਂ ਦਾ ਵਜ਼ਨ ਕਿੰਨਾ ਹੋ ਗਿਆ।
ਹਾਂਜੀ। ਅੱਛਾ, ਇੰਨੇ ਭਰੀਆਂ ਪਈਆਂ।
ਹਾਂਜੀ।
ਵੇਖੋ ਵੀ, ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਤੁਸੀਂ ਬਾਬੇ ਨੂੰ ਸੇਵਾ ਦਾ ਮੌਕਾ ਦਿਓ। ਤੁਸੀਂ ਆਵਾਜ਼ ਵੀ ਸੁਣ ਲਈ ਹੈ ਤੇ ਗਾਣੇ ਵੀ ਤੁਸੀਂ ਸੁਣੋਗੇ ਤਾਂ ਤੁਹਾਨੂੰ ਉਹ ਸਮਾਂ ਯਾਦ ਆ ਜਾਊਗਾ ਜਿਹੜਾ ਜਦੋਂ ਮੇਲੇ ਲੱਗਦੇ ਹੁੰਦੇ ਸੀ ਪਿੰਡਾਂ 'ਚ, ਤੇ ਜਿਹੜੇ ਆਪਣੇ ਗਾਇਕ ਆ punjabi ਬੜਾ ਵਧੀਆ ਗਾਉਂਦੇ ਹੁੰਦੇ ਸੀਗੇ। ਤੇ ਬਾਬਾ ਜੀ, ਇੱਕ ਤੁਹਾਡਾ ਮੋਬਾਈਲ ਨੰਬਰ ਦੱਸ ਦਿਓ ਜੀ।
ਮੋਬਾਈਲ ਨੰਬਰ ਜੀ ਅਠਾਨਵੇਂ ਪੰਜ ਸੌ ਤਰਵੰਜਾ ਅਠਾਨਵੇਂ ਪੰਜ ਸੌ ਤਰਵੰਜਾ ਇਕੱਤੀ ਚਾਰ ਸੌ ਦੋ।
ਹਾਂਜੀ। ਠੀਕ ਹੈ ਜੀ। ਤੇਜਾ ਘਾਰੂ ਜੀ ਆਧਨੀਆਂ। ਅੱਛਾ, ਇੱਕ ਤਾਂ ਤੁਸੀਂ ਜਿਹੜਾ ਸਭ ਤੋਂ ਪਹਿਲਾਂ ਗਾਣਾ ਸੁਣਿਆ ਉਹਦਾ ਸਾਨੂੰ ਅਰਥ ਦੱਸਣਾ ਵੀ ਕੀ ਹੈ, ਤੇ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਅਸੀਂ ਉਹ ਗਾਣੇ ਦਾ ਅਰਥ ਦੱਸਾਂਗੇ ਵੀ ਗਾਣਾ ਕਾਹਦੇ ਰਿਲੇਟਡ ਹੈ। ਤੇ ਦੂਜੀ ਗੱਲ ਬਾਬਾ ਜੀ, ਇੱਕ ਮੈਨੂੰ ਐਂ ਦੱਸੋ ਵੀ ਅੱਜ ਕੱਲ੍ਹ ਵੀ ਸੁਣਦਾ ਜਿਹੜੇ writer ਆ, ਗਾਣੇ ਲਿਖਦੇ ਮੁੰਡੇ, ਉਹਨਾਂ ਨੂੰ ਪਰੇਸ਼ਾਨੀਆਂ ਬਹੁਤ ਆਉਂਦੀਆਂ।
ਹਾਂਜੀ,
ਇੱਕ ਤਾਂ ਹੁੰਦਾ ਵੀ singer ਗਾਣਾ ਗੁਣਾ ਲੈ ਕੇ ਮਤਲਬ ਕੱਢ ਕੇ ਮੁੜ ਕੇ ਬੁਲਾਉਂਦੇ ਨਹੀਂ, ਤੇ ਜਾਂ ਪੈਸੇ ਡਿਮਾਂਡ ਕਰੀ ਜਾਂਦੀ ਨਵੇਂ ਜਿਹੜੇ ਲਿਖਦੇ ਆ ਮੁੰਡੇ ਉਹਨਾਂ ਤੋਂ। ਇਹ ਗੱਲ ਸੱਚੀ ਹੈ? ਤੁਹਾਡੇ ਨਾਲ ਵੀ ਹੋਇਆ ਇਹੋ ਜਿਹਾ ਕੁਛ ਹੁੰਦਾ ਜੀ?
ਇਹ ਗੱਲ ਸੱਚ ਹੈ, ਬਿਲਕੁਲ ਸੱਚ ਹੈ ਗੱਲ।
ਇਹੋ ਜਿਹਾ ਕੁਛ ਪੈਸੇ ਡਿਮਾਂਡ ਕਰੀ ਜਾਂਦੀ ਹੈ?
ਅੱਜ ਜਿਹੜੀ ਗਾਇਕੀ ਚੱਲ ਰਹੀ ਹੈ ਉਹ ਪੈਸੇ ਨਾਲ ਹੀ ਚੱਲ ਰਹੀ ਹੈ, ਤੇ ਜੇ ਆਪਾਂ ਆਖੀਏ ਵੀ ਰਾਗਾਂ ਦੇ ਹਿਸਾਬ ਨਾਲ ਚੱਲਦੀ ਹੈ, ਨਹੀਂ, ਰਾਗ ਪਹਿਲਾਂ ਚੱਲ ਗਏ, ਹੁਣ ਤਾਂ ਕੱਲਾ ਢੋਲ ਰਹਿ ਗਿਆ ਤੇ ਡੱਗਾ ਰਹਿ ਗਿਆ, ਨੱਚੀ ਜਾਂਦੀ ਦੁਨੀਆ।
ਹਾਂਜੀ ਹਾਂਜੀ ਹਾਂਜੀ। ਨਹੀਂ ਚੱਲਦੀ, ਸਹੀ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਮਤਲਬ ਹੁਣ ਸਾਰੀ ਪੈਸੇ ਦੀ ਖੇਡ ਆ, ਜੇ ਪੈਸਾ ਹੋਊਗਾ ਤਾਂ ਬੰਦਾ ਗਾਣਾ ਗਾ ਲੂਗਾ, ਨਹੀਂ ਆਮ ਬੰਦੇ ਦੇ ਵੱਸੋਂ ਹੀ ਗੱਲਾਂ ਬਾਹਰ।
ਹਾਂਜੀ, ਆਮ ਬੰਦੇ ਦੇ ਵੱਸ ਤੋਂ ਬਾਹਰ ਹੈਗਾ।
ਕਿਉਂਕਿ ਮੈਂ ਵੀ ਇਸ ਇੰਡਸਟਰੀ 'ਚ ਬਹੁਤ ਚਿਰ ਰਿਹਾ, ਬਹੁਤ ਸਾਲ ਕੰਮ ਕੀਤਾ, ਮੈਨੂੰ ਵੀ ਇਸ ਚੀਜ਼ ਦੀ ਨੌਲੇਜ ਹੈ।
ਹਾਂਜੀ
ਤੁਸੀਂ ਵੇਖੋ ਵੀ ਉਹੀ ਕੈਮਰਾ ਹੁੰਦਾ, ਇੱਕ ਡਾਇਰੈਕਟਰ ਦਾ ਨਾਮ ਵੱਡਾ ਲੱਗ ਜਾਂਦਾ ਤਾਂ ਗਾਣਾ ਪੰਦਰਾਂ ਵੀਹ ਲੱਖ ਦਾ ਹੋ ਜਾਂਦਾ।
ਹਾਂਜੀ ਹਾਂਜੀ
ਹਾਲਾਂਕਿ ਗਾਣਾ ਜੇ ਸਿਰੇ ਦਾ ਵੀ ਤੁਸੀਂ ਤਿਆਰ ਕਰਨਾ, ਦੋ ਢਾਈ ਲੱਖ, ਪੌਣੇ ਦੋ ਲੱਖ 'ਚ ਬਣ ਜਾਂਦਾ, ਵਿਦ video ਵਿਦ ਆਡੀਓ, ਸਿਰੇ ਦੇ ਬੰਦੇ ਤੋਂ, ਸਿਰੇ ਦੇ ਬੰਦੇ ਤੋਂ।
ਹਾਂਜੀ ਹਾਂਜੀ ਹਾਂਜੀ
ਤੇ ਇਹ ਗੱਲ ਤੁਹਾਡੀ ਸਹੀ ਹੈ। ਤੇ ਉਮੀਦ ਆ ਵੀ ਆਉਣ ਵਾਲੇ ਸਮੇਂ 'ਚ ਮੈਂ ਤਾਂ ਨਾ ਵੀ writer ਸਮਾਂ ਆਪ ਹੀ ਗਾਉਣ, ਜੇ ਲਿਖ ਲੈਂਦਾ ਬੰਦਾ ਤਾਂ ਗਾ ਵੀ ਲਵੇ ਤਾਂ ਜ਼ਿਆਦਾ ਵਧੀਆ। ਅੱਜ ਕੱਲ੍ਹ ਇੰਨੀਆਂ ਸਹੂਲਤਾਂ ਹੈ, ਭਾਵੇਂ ਛੋਟੀ ਮੋਟੀ video ਬਣਾ ਲਏ ਬੰਦਾ, music ਡਾਇਰੈਕਟਰ ਵੀ ਸਸਤੇ ਮਿਲ ਜਾਂਦੇ ਆ, ਬੰਦਾ ਆਪ ਗਾਣਾ ਕੱਢ ਸਕਦਾ।
ਹਾਂਜੀ ਹਾਂਜੀ।
ਇਵੇਂ ਹੈ ਨਾ ਗੱਲ ਬਾਬਾ ਜੀ? ਤੇ ਚਲੋ ਹੁਣ ਬਾਬਾ ਜੀ ਤੋਂ ਆਪਾਂ ਇੱਕ ਲਾਸਟ ਗਾਣਾ ਸੁਣਾਂਗੇ ਤੇ ਫਿਰ ਤੁਹਾਡੇ ਤੋਂ ਜਿਹੜੀ ਇਜਾਜ਼ਤ ਲਵਾਂਗੇ। ਤੇ ਬਾਕੀ video ਨੂੰ ਵੱਧ ਤੋਂ ਵੱਧ share ਕਰ ਦਿਓ। ਤੁਸੀਂ ਵੇਖੋ ਵੀ ਉਮਰ ਵੇਖੋ ਤੇ ਕੰਮ ਦੇਖੋ, ਕਿੰਨੀ ਸੋਹਣੀ ਆਵਾਜ਼ ਹੈ ਤੇ ਕਿੰਨੀ ਸੋਹਣੀ ਕਲਮ ਹੈ। ਤੇ ਪਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੁਸੀਂ ਸਿਰਫ ਇੰਨਾ ਕੰਮ ਹੀ ਕਰਨਾ ਵੀ video ਨੂੰ ਵੱਧ ਤੋਂ ਵੱਧ share ਜ਼ਰੂਰ ਕਰਨਾ।
ਜਦੋਂ ਤੁਰਦੀ ਏ ਲੱਕ ਨੂੰ ਮਰੋੜ ਕੇ, ਜਿੰਦ ਹਾਣੀਆਂ ਦੀ ਰੱਖ ਜੇ ਝੰਜੋੜ ਕੇ। ਜਦੋਂ ਤੁਰਦੀ ਏ ਲੱਕ ਨੂੰ ਮਰੋੜ ਕੇ, ਜਿੰਦ ਹਾਣੀਆਂ ਦੀ ਰੱਖ ਜੇ ਝੰਜੋੜ ਕੇ। ਕਾਹਦਾ ਪੈਰ ਤੂੰ ਜਵਾਨੀ ਵਿੱਚ ਪਾ ਲਿਆ ਨੀ, ਬਣ ਗਈ ਪੰਬੂਕਾ ਅੱਗ ਦਾ। ਦਿਲ ਕਰਦਾ ਏ ਪੈੜ ਤੇਰੀ ਦੱਬ ਲਾਂ, ਨੀ ਦੁਨੀਆ ਤੋਂ ਡਰ ਲੱਗਦਾ ਮੱਖਣੇ, ਨੀ ਦੁਨੀਆ ਤੋਂ ਡਰ ਲੱਗਦਾ ਮੱਖਣੇ, ਨੀ ਦੁਨੀਆ ਤੋਂ ਡਰ ਲੱਗਦਾ। ਤੂੰ ਤਾਂ ਪਲਾਂ ਵਿੱਚ ਹੋ ਗਈ ਮੁਟਿਆਰ ਨੀ, ਗੋਰੇ ਰੰਗ ਉੱਤੇ ਆ ਗਿਆ ਨਖਾਰ ਨੀ। ਤੇਰਾ ਨਖਰਾ ਚੱਲਿਆ ਨੀ ਜਾਂਦਾ ਤੇ ਬਣ ਬਣ ਠੱਗ ਠੱਗਦਾ। ਚਿੱਤ ਕਰਦਾ ਏ ਪੈੜ ਤੇਰੀ ਦੱਬ ਲਾਂ, ਨੀ ਦੁਨੀਆ ਤੋਂ ਡਰ ਲੱਗਦਾ ਮੱਖਣੇ, ਨੀ ਦੁਨੀਆ ਤੋਂ ਡਰ ਲੱਗਦਾ ਮੱਖਣੇ, ਨੀ ਦੁਨੀਆ ਤੋਂ ਡਰ ਲੱਗਦਾ। ਜਦੋਂ ਲੈਨੀ ਐ ਤੂੰ ਜ਼ੁਲਫਾਂ ਖਿਲਾਰਨੀ, ਗੋਰੇ ਮੁਖੜੇ ਦਾ ਬਣ ਜੇ ਸ਼ਿੰਗਾਰਨੀ। ਜਿਵੇਂ ਚੰਦ ਅਸਮਾਨਾਂ ਵਿੱਚ ਚਮਕੇ ਨੀ, ਇੰਜ ਤੇਰਾ ਮੱਥਾ ਜਗਦਾ। ਚਿੱਤ ਕਰਦਾ ਏ ਪੈੜ ਤੇਰੀ ਦੱਬ ਲਾਂ, ਨੀ ਦੁਨੀਆ ਤੋਂ ਡਰ ਲੱਗਦਾ ਮੱਖਣੇ, ਨੀ ਦੁਨੀਆ ਤੋਂ ਡਰ ਲੱਗਦਾ ਝੱਲੀਏ, ਨੀ ਦੁਨੀਆ ਤੋਂ ਡਰ ਲੱਗਦਾ ਮੱਖਣੇ, ਨੀ ਦੁਨੀਆ ਤੋਂ ਡਰ ਲੱਗਦਾ। ਤੈਨੂੰ ਗੱਲ ਮੈਂ ਸੁਣਾਵਾਂ ਇੱਕ ਸੱਚ ਦੀ, ਤੀਵੀਂ ਗੁੱਤ ਤੋਂ ਬਿਨਾਂ ਨੀ ਕਦੇ ਜੱਚਦੀ। ਤੈਨੂੰ ਗੱਲ ਮੈਂ ਸੁਣਾਵਾਂ ਇੱਕ ਸੱਚ ਦੀ, ਤੀਵੀਂ ਗੁੱਤ ਤੋਂ ਬਿਨਾਂ ਨੀ ਕਦੇ ਜੱਚਦੀ। ਕਾਲੇ ਨਾਗ ਵਾਂਗੂ ਗੁੱਤ ਜਦੋਂ ਮੇਲਦੀ ਨੀ, ਬੀਨ ਵਾਂਗੂ ਦਿਲ ਵੱਜਦਾ। ਚਿੱਤ ਕਰਦਾ ਏ ਪੈੜ ਤੇਰੀ ਦੱਬ ਲਾਂ, ਨੀ ਦੁਨੀਆ ਤੋਂ ਡਰ ਲੱਗਦਾ ਮੱਖਣੇ, ਨੀ ਦੁਨੀਆ ਤੋਂ ਡਰ ਲੱਗਦਾ ਝੱਲੀਏ, ਨੀ ਦੁਨੀਆ ਤੋਂ ਡਰ ਲੱਗਦਾ। ਚਿੱਤ ਅੰਬੀਆਂ ਨੂੰ ਸਭਦਾ ਈ ਲੋਚਦਾ, ਤੇਜਾ ਘਾਰੂ ਤਾਂ ਵਿਚਾਰਾ ਰਹਿੰਦਾ ਸੋਚਦਾ। ਚਿੱਤ ਅੰਬੀਆਂ ਨੂੰ ਸਭਦਾ ਈ ਲੋਚਦਾ, ਤੇਜਾ ਘਾਰੂ ਤਾਂ ਵਿਚਾਰਾ ਰਹਿੰਦਾ ਸੋਚਦਾ। ਉਹਨੂੰ ਪੈਂਦਾ ਖਿਆਲ ਵਿੱਲੋ ਰੱਖਣਾ ਨੀ ਵੱਡਿਆਂ ਦੀ ਚਿੱਟੀ ਪੱਗ ਦਾ।
ਚਿੱਤ ਕਰਦਾ ਏ ਪੈੜ ਤੇਰੇ ਦੱਬ ਲਾਂ, ਨੀ ਦੁਨੀਆ ਤੋਂ ਡਰ ਲੱਗਦਾ ਏ ਮੱਖਣੇ, ਨੀ ਦੁਨੀਆ ਤੋਂ ਡਰ ਲੱਗਦਾ ਏ ਚੱਲੀਏ, ਨੀ ਦੁਨੀਆ ਤੋਂ ਡਰ ਲੱਗਦਾ ਏ।
ਲਓ ਜੀ, ਬਹੁਤ ਬਹੁਤ ਧੰਨਵਾਦ ਜੀ ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਤੇ ਰੱਖਣ ਜੀ। ਤੇ ਸਾਰਿਆਂ ਨੂੰ ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ video ਨੂੰ ਵੱਧ ਤੋਂ ਵੱਧ share ਕਰੋ ਤੇ punjab ਦੇ ਹਰ ਇੱਕ music ਡਾਇਰੈਕਟਰ ਤਾਈਂ, video ਡਾਇਰੈਕਟਰ ਤਾਈਂ, ਪ੍ਰੋਡਿਊਸਰ ਤਾਈਂ ਇਹ video ਪਹੁੰਚਣੀ ਚਾਹੀਦੀ ਹੈ, ਤਾਂ ਜੋ ਜਿਹੜੀ ਬਾਬਾ ਜੀ ਆ ਆਪਦੀ ਜਿਹੜੀ ਕਲਮ ਹੈ ਤੇ ਆਪਦੀ ਆਵਾਜ਼ ਹੈ ਉਹਨੂੰ ਦੁਨੀਆ ਅੱਗੇ ਲੈ ਕੇ ਆ ਸਕਣ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਕ ਵਾਰੀ ਫੇਰ, ਤੇ video ਨੂੰ ਵੱਧ ਤੋਂ ਵੱਧ share ਕਰ ਦਿਓ। ਮਿਲਦੇ ਹਾਂ ਕਿਸੇ ਦਿਨ ਹੋਰ video ਨਾਲ, ਰੱਬ ਰਾਖਾ।